ਤਕਰੀਬਨ 25-30 ਕਿੱਲੇ ਕਣਕ ਸੜੀ ਹੈ ਇੱਥੇ, ਬਾਕੀ 150-200 ਕਿੱਲਾ ਨਾੜ ਦਾ ਨੁਕਸਾਨ ਹੋ। ਸਰਕਾਰ ਨੂੰ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ, ਇਹਨਾਂ ਦਾ ਬਣਦਾ ਜਿਹੜਾ ਵੱਧ ਤੋਂ ਵੱਧ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਏ। ਅੱਗ ਇੰਨੀ ਭਿਆਨਕ ਸੀ, ਲੋਕਾਂ ਨੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਲੋਕੀ ਨੇੜੇ ਨਹੀਂ ਜਾ ਸਕਦੇ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS News channel. Hoshiarpur ਦੇ ਮੁਕੇਰੀਆਂ ਹਲਕੇ ਅਧੀਨ ਆਉਂਦੇ ਪਿੰਡਾਂ ਪੰਨਖੁਹ ਅਤੇ ਬੁੱਢਾਪਾਧ ਖੇਤਾਂ ਵਿੱਚ ਅਚਾਨਕ ਅੱਗ ਲੱਗਣ ਕਾਰਨ ਕਈ ਸੌ ਏਕੜ ਝੋਨੇ ਅਤੇ ਕਣਕ ਦੀ ਫਸਲ ਸੜ ਕੇ ਸੁਆਹ ਹੋ ਗਈ। ਇਸ ਅਚਾਨਕ ਲੱਗੀ ਅੱਗ ਨੇ ਕੁਝ ਹੀ ਸਮੇਂ ਵਿੱਚ ਸਭ ਕੁਝ ਸਾੜ ਕੇ ਸੁਆਹ ਕਰ ਦਿੱਤਾ। ਅੱਗ ਇੰਨੀ ਭਿਆਨਕ ਸੀ ਕਿ ਇਸ ਨੇ ਰਸਤੇ ਵਿੱਚ ਦੋ ਗਰੀਬ ਲੋਕਾਂ ਦੇ ਘਰ ਵੀ ਸੜ ਕੇ ਸੁਆਹ ਕਰ ਦਿੱਤੇ। ਘਰ ਵਿੱਚ ਬੰਨ੍ਹੇ ਹੋਏ ਜਾਨਵਰ ਵੀ ਇਸ ਅੱਗ ਦਾ ਸ਼ਿਕਾਰ ਹੋ ਗਏ। ਜਾਣਕਾਰੀ ਦਿੰਦੇ ਹੋਏ ਪਿੰਡ ਵਾਸੀਆਂ ਨੇ ਦੱਸਿਆ ਕਿ ਅਚਾਨਕ ਅੱਗ ਲੱਗਣ ਕਾਰਨ ਪਿੰਡ ਵਿੱਚ ਹਫੜਾ ਦਫੜੀ ਮਚ ਗਈ। ਤੇਜ਼ ਹਵਾ ਕਾਰਨ ਅੱਗ ਆਪਣੇ ਰਸਤੇ ਵਿੱਚ ਆਉਣ ਵਾਲੀ ਹਰ ਚੀਜ਼ ਨੂੰ ਸਾੜਦੀ ਰਹੀ। 25 ਏਕੜ ਤੋਂ ਵੱਧ ਖੜੀ ਕਣਕ ਦੀ ਫਸਲ ਅਤੇ ਲਗਭਗ 100 ਏਕੜ ਦੇ ਕਾਨੇ ਸੜ ਗਏ। ਇਸ ਅੱਗ ਕਾਰਨ ਗੁੱਜਰ ਭਾਈਚਾਰੇ ਦੇ ਦੋ ਘਰ ਪੂਰੀ ਤਰ੍ਹਾਂ ਸੜ ਕੇ ਸੁਆਹ ਹੋ ਗਏ। ਉੱਥੇ ਬੰਨ੍ਹੀਆਂ 12 ਮੱਝਾਂ ਅਤੇ ਕੁਝ ਬੱਕਰੀਆਂ ਵੀ ਸੜਨ ਕਾਰਨ ਮਰ ਗਈਆਂ। ਆਓ ਦੇਖਦੇ ਹਾਂ DDS news ਤੋਂ ਗੁਰਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਰਾਮਦਾਸ, ਮੈਂਬਰ ਪੰਚਾਇਤ ਪੰਨਖੁਹ।
ਕੀ ਕਹਿਣਾ ਚਾਹੁੰਦੇ ਜਿਸ ਤਰ੍ਹਾਂ?
ਮੈਂ ਇਹ ਕਹਿੰਦਾ ਵੀ ਜਿਹੜਾ ਵੀ ਇਹਨਾਂ ਦਾ ਨੁਕਸਾਨ ਹੋਇਆ ਗੁੱਜਰਾਂ ਦਾ, ਕਈਆਂ ਕਣਕ ਵਾਲਿਆਂ ਦਾ, ਇਹਨਾਂ ਨੂੰ ਸਰਕਾਰ ਵੱਲੋਂ ਪੂਰਾ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ ਜੀ। ਬਾਕੀ ਤਕਰੀਬਨ 25-30 ਕਿੱਲੇ ਕਣਕ ਸੜੀ ਹੈ ਇੱਥੇ, ਬਾਕੀ 150-200 ਕਿੱਲਾ ਨਾੜ ਦਾ ਨੁਕਸਾਨ ਹੋ ਗਿਆ। ਦੋ ਕੁੱਲਾਂ ਦਾ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ, ਥੋੜ੍ਹਾ ਨਹੀਂ ਹੋਇਆ, ਤੁਹਾਡੇ ਸਾਹਮਣੇ ਹੈ ਜੀ ਉਹ। ਸਰਕਾਰ ਨੂੰ ਅਸੀਂ ਇਹੋ ਹੀ ਬੇਨਤੀ ਕਰਦੇ ਹਾਂ, ਇਹਨਾਂ ਦਾ ਬਣਦਾ ਜਿਹੜਾ ਵੱਧ ਤੋਂ ਵੱਧ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਏ, ਇਹ ਪੈਰਾਂ ਤੇ ਖੜੇ ਹੋ ਸਕਣ।
ਸਰ, ਕਾਰਨ ਪਤਾ ਲੱਗਾ ਕੁਛ ਕਿ ਅੱਗ?
ਕਾਰਨ ਅਚਨਚੇਤ ਅੱਗ ਲੱਗੀ ਹੈ, ਜਿਹੜੀ ਪੰਨਖੁਹ ਤੋਂ ਬੁੱਢਾਪਾਧ ਨੂੰ ਸੜਕ ਜਾ ਰਹੀ ਹੈ, ਉੱਥੇ ਇਹ ਨਹੀਂ ਪਤਾ ਕਿਸ ਕਾਰਨ ਕਰਕੇ ਉੱਥੋਂ ਅੱਗ ਆਈ ਹੈ। ਅੱਗ ਇੰਨੀ ਭਿਆਨਕ ਸੀ, ਲੋਕਾਂ ਨੇ ਬੁਝਾਉਣ ਦੀ ਕੋਸ਼ਿਸ਼ ਕੀਤੀ, ਲੋਕੀ ਨੇੜੇ ਨਹੀਂ ਜਾ ਸਕਦੇ।
ਸਰਪੰਚ ਸਾਹਿਬ, ਇਹ ਕਦੋਂ ਅੱਗ ਲੱਗੀ ਸੀ ਔਰ ਕਿਸ ਤਰ੍ਹਾਂ ਜਦੋਂ ਬੁਝਾਈ ਗਈ?
ਇਹ ਜੀ ਅੱਗ ਲੱਗੀ ਹੈ 1-1:30 ਵਜੇ ਨਾਲ। ਤੇ ਬੁਝਾਉਣ ਦੀ ਕੋਸ਼ਿਸ਼ ਤੇ ਬੜੀ ਕੀਤੀ, ਹਵਾ ਤੇਜ਼ ਸੀਗੀ, ਪਰ ਬੁੱਝੀ ਨਹੀਂ। ਸਾਰੇ ਪਿੰਡ ਮਤਲਬ ਕਿ ਦੌੜਿਆ ਸੀਗਾ ਬੁਝਾਉਣ ਵਾਸਤੇ, ਪਰ ਅੱਗ ਬੁੱਝੀ ਨਹੀਂ ਹਵਾ ਤੇਜ਼ ਕਰਕੇ ਜੀ।
ਤੇ ਕਿੰਨਾ ਕੁ ਨੁਕਸਾਨ ਲਗਭਗ ਹੋਇਆ ਪਿੰਡ 'ਚ?
ਕਮ ਸੇ ਕਮ ਜੀ 20 ਤੋਂ 25 ਕਿੱਲੇ ਤੱਕ ਕਣਕ ਹੋਣੀ ਹੈ, 100-150 ਕਿੱਲੇ ਦਾ ਤੇ ਨਾੜ ਜਲ ਕੇ ਸੁਆਹ ਹੋ ਗਿਆ ਤੁਹਾਡੇ ਸਾਹਮਣੇ। ਇਹ ਗੁੱਜਰਾਂ ਦੇ ਕੁੱਲ ਦੋ ਬਿਲਕੁਲ ਮਤਲਬ ਕਿ ਨੇਸਤਾ ਨਾਬੂਦ ਹੋ ਗਏ ਜੀ ਅੱਗ ਦੇ ਨਾਲ।
ਦੱਸ ਰਹੇ ਕਿ ਇਹਦੇ ਪਸ਼ੂ ਵੀ ਸਾਰੇ ਮਰ ਗਏ?
ਨਹੀਂ ਜੀ, 12-13 ਪਸ਼ੂ ਮਰੇ ਇਹਨਾਂ ਦੇ। ਇਹਦੇ ਵਿੱਚ, ਅੱਗ ਦੇ ਵਿੱਚ ਅਜੇ ਤੱਕ ਇੱਥੇ ਹੀ ਪਏ ਨੇ।
ਤੇ ਹੁਣ ਤੁਹਾਡੀ ਕੀ ਫਰਿਆਦ ਹੈ ਸਰ, ਪੰਜਾਬ ਸਰਕਾਰ ਤੋਂ?
ਪੰਜਾਬ ਸਰਕਾਰ ਤੋਂ ਫਰਿਆਦ ਹੈ ਜੀ, ਜਿੰਨੀਆਂ ਵੀ ਗਰੀਬ ਮਤਲਬ ਕਿ ਜ਼ਿਮੀਂਦਾਰ ਦਾ ਜਾਂ ਗਰੀਬ ਬੰਦਿਆਂ ਦਾ, ਇਹਨਾਂ ਦਾ ਗੁੱਜਰਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਕੀਤੀ ਜਾਏ ਜੀ।
ਭਾਜੀ, ਨਾਮ ਕੀ ਤੁਹਾਡਾ?
ਰੋਸ਼ਨਦੀਨ।
ਰੋਸ਼ਨਦੀਨ ਜੀ, ਕਿੰਨਾ ਨੁਕਸਾਨ ਤੁਹਾਡਾ ਹੋਇਆ ਇਸ ਅੱਗ ਕਰਕੇ?
ਸਾਡੇ ਮਹਾਰਾਜ ਸਭ ਕੁਝ 12 ਕੁ ਡੰਗਰ ਜਲ ਗਏ ਤੇ ਬਾਕੀ ਸਮਾਨ ਸੀ ਜੋ ਸਭ ਕੁਝ ਭਸਮ ਹੋ ਗਿਆ ਜੀ।
ਕਿੰਨੀਆਂ ਬੱਕਰੀਆਂ, ਕਿੰਨੀਆਂ ਮੱਝਾਂ ਸੀਗੀਆਂ?
ਮੱਝਾਂ ਵਿੱਚ ਬੱਕਰੀਆਂ ਪੰਜ, ਬਾਕੀ ਮੱਝਾਂ ਡੰਗਰ, ਮੱਝਾਂ ਬਾਕੀ।
ਵੀ ਜਿਸ ਤਰ੍ਹਾਂ ਦੇਖਿਆ ਕਿ ਡੰਗਰ ਵਿੱਚ ਸੂਣ ਵਾਲੇ ਵੀ ਸੀ?
ਹਾਂ ਹਾਂ, ਦੋ ਗਾਈਆਂ ਸੀ।
ਉਹ ਵੀ ਮਰ ਗਏ?
ਉਹ ਵੀ ਮਰ ਗਈ, ਮੱਝਾਂ ਹੀ ਮਰ ਗਈਆਂ।
ਹੁਣ ਕੀ ਤੁਹਾਡੀ ਹੈਗੀ ਫਰਿਆਦ ਪੰਜਾਬ ਸਰਕਾਰ ਤੋਂ?
ਇਹ ਪੰਜਾਬ ਜੀ ਗਰੀਬ ਬੰਦੇ ਐ, ਸਾਨੂੰ ਮਦਦ ਦੇਣੀ ਚਾਹੀਦੀ।
ਜਿਹੜਾ ਇਹ ਅੱਜ ਪੰਨਖੁਹ ਤੁਸੀਂ ਆਏ ਹੋ, ਇੱਥੇ ਅੱਗ ਲੱਗਣ ਦਾ ਕਾਰਨ ਕੀ ਸੀਗਾ ਔਰ ਕਿੰਨਾ ਕੁ ਨੁਕਸਾਨ ਲਗਭਗ ਹੋਇਆ?
ਸਰ, ਨੁਕਸਾਨ ਤਾਂ ਕਾਫੀ ਹੋਇਆ ਜੀ ਇਹਨਾਂ ਦਾ। ਅੱਗ ਲੱਗਣ ਦਾ ਕਾਰਨ ਮੌਜੂਦਾ ਬੰਦੇ ਨੇ ਇਹੀ ਦੱਸ ਰਹੇ ਆ ਕਿ ਹਵਾ ਦੇ ਕਾਰਨ ਬੁੱਢਾਵਾੜ ਤੋਂ ਅੱਗ ਆਈ ਹੈ, ਜਿਹਦੇ ਕਾਰਨ ਸਾਰੀ ਫਸਲ ਹੈ, ਨਾੜ ਹੈ ਆਪਣੇ ਅੱਗ ਦੀ ਚਪੇਟ 'ਚ ਆ ਗਈ ਹੈ ਤੇ ਮੌਕਾ ਚੈੱਕ ਕੀਤਾ ਗਿਆ ਤਾਂ ਨੁਕਸਾਨ ਕਾਫੀ ਜ਼ਿਆਦਾ ਹੋਇਆ ਜੀ ਇੱਥੇ।
ਤੇ ਹੁਣ ਤੁਸੀਂ ਜਿਹੜਾ ਆਪਣਾ ਬਣਾ ਕੇ ਕੀ ਰਿਪੋਰਟ ਤਿਆਰ ਕੀਤੀ?
ਅਸੀਂ ਆਪਣਾ ਅੱਗ ਲੱਗਣ ਦੇ ਕਾਰਨ ਤੇ ਕਿੰਨਾ ਕੁ ਏਰੀਆ ਨਾ ਆਪਣੇ ਅੱਗ ਦੇ ਵਿੱਚ ਡਿਸਟਰਬ ਹੋਇਆ, ਆਪਾਂ ਰਿਪੋਰਟ ਨਾਲ ਮੇਰੇ ਹੈਗੇ ਪਟਵਾਰੀ ਸਾਹਿਬ, ਬਣਾ ਕੇ ਉੱਚ ਅਧਿਕਾਰੀਆਂ ਨੂੰ ਭੇਜ ਦਿੱਤੀ ਹੈ।
ਸਰ, ਜਿਹੜੇ ਦੱਸਿਆ ਰਿਹਾ ਗਰੀਬ ਪਰਿਵਾਰ ਦਾ ਵੀ ਨੁਕਸਾਨ ਕਾਫੀ ਹੋਇਆ, ਘਰ ਵੀ ਸੜ ਗਿਆ ਉਹਨਾਂ ਦਾ।
ਹਾਂਜੀ, ਮੌਕੇ ਤੇ ਮਤਲਬ ਕੁੱਲ ਨੂੰ ਕਾਫੀ ਅੱਗ ਪੈ ਚੁੱਕੀ ਹੈ ਤੇ ਇਹਨਾਂ ਦੇ ਡੰਗਰ ਵੀ ਕਾਫੀ ਸੜ ਗਏ ਨੇ ਜਿਹੜੇ। ਹਾਂਜੀ, ਤਕਰੀਬਨ 12 ਡੰਗਰ ਸੜ ਗਏ ਨੇ।
ਘਰੇਲੂ ਸਮਾਨ ਸਾਰਾ।
ਇਹ ਸੰਬੰਧਿਤ ਡਿਪਾਰਟਮੈਂਟ ਇਹਨਾਂ ਦੇ ਆਪਣੇ ਵੇਰਵਾ ਬਣਾ ਕੇ ਉੱਚ ਅਧਿਕਾਰੀਆਂ ਨੂੰ ਦੇ ਦਿੱਤਾ ਜਾਏਗਾ ਜੀ।